ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਲਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ ਅੱਜ ਆ ਕੇ ਜੱਟ ਭਾਈ ਦੀ ਦੁਕਾਨ ਤੇ। ਅੱਜ ਮੈਂ ਪੈਦਲ ਸੀ, ਤਾਂ ਕਰਕੇ ਰੁਕ ਗਿਆ, ਕਾਫੀ ਦਿਨ ਹੋ ਗਏ ਆਇਆ ਨਹੀਂ। ਭਾਜੀ ਬੋਲਦੇ ਸੀ ਤੇ ਭਾਜੀ ਅਜੇ ਆਪ ਨਹੀਂ ਆਏ ਅੱਜ। ਹੁਣ ਆਪ ਨਹੀਂ ਆਏ ਤੇ ਮੈਂ ਆਇਆ ਤੇ ਰਾਤ ਨੂੰ ਮੁੜ ਕੇ ਫੇਰ ਨਹੀਂ ਆਇਆ ਜਾਂਦਾ। ਮੁੜ ਕੇ ਮੈਨੂੰ ਕਹਿੰਦੇ ਤੂੰ ਆਉਂਦਾ ਨਹੀਂ ਦੁਕਾਨ ਤੇ। ਲਓ ਵੀ ਮਿੱਤਰੋ, ਅੱਜ ਆਪਾਂ ਸਾਰੇ ਕਹਿੰਦੇ ਰਹਿੰਦੇ ਵੀ ਤੁਸੀਂ ਦੱਸੋ ਵੀ ਕੀ ਕੰਮ ਕਾਰ ਕਰਦੇ ਜੇ। ਸਨੈਪਚੈਟ ਤੇ ਇੱਕ ਦੋ ਜਣੇ ਦੇ ਕਮੈਂਟ ਆਏ ਸੀ ਤੇ ਅੱਜ ਦਾ ਵਲੌਗ ਆਪਾਂ ਦੁਕਾਨ ਤੇ ਹੀ ਬਣਾਉਣਾ ਵਾ। ਦੁਕਾਨ ਦੇ ਕਾਰੋਬਾਰ ਹੀ, ਜਿਹੜਾ ਜਿਹੜਾ ਵੀਰ ਮਿਲਦਾ ਗਿਆ ਉਹਨੂੰ ਵਲੌਗ 'ਚ ਲੈ ਆਉਣਾ। ਅੱਜ ਇੱਕ ਵਿੰਟੇਜ ਪਜੀਰੀਆ ਦਾ ਕੰਮ ਕਰਨਾ, ਅੱਜ ਵਿਨਾਇਲ ਲਾਉਣੀ ਉਹਨਾਂ ਦੇ। ਜੁੜੇ ਰਹੋ ਤੁਸੀਂ ਐਂਡ ਤੱਕ ਵਲੌਗ ਦੇ ਨਾਲ। ਆ ਗਏ ਆਪਾਂ Shop ਤੇ, ਚੈੱਕ ਕਰੋ ਤੁਸੀਂ। ਇਹਨੂੰ ਧਵਾਉਣਾ ਅੱਜ, ਇਹਦੇ ਤੇ ਵੀ ਟੇਪ ਟੂਬ ਕਰਨੀ, ਬੜੇ ਦਿਨ ਹੋ ਗਏ ਇਹਦੇ ਵੱਲ ਵੇਖਿਆ ਨਹੀਂ ਵਿਚਾਰੇ ਵੱਲ। ਗੱਡੀ ਤੇ ਸੀ। ਅੱਜ ਇਹਨੂੰ ਵੀ ਧਵਾ ਧੂ ਕੇ ਤੇ ਇਹਦੀ ਵੀ ਟੇਪ ਟੂਬ ਕਰਾਉਂਦੇ ਆ। ਹੁਣ ਇਹਦੀ ਲੋੜ ਪੈਣੀ ਆਪਾਂ ਨੂੰ। ਤੇ ਹੁਣ ਆਪਾਂ ਚੱਲੇ ਬਾਈਕ ਧਵਾਉਣ, ਪਹਿਲਾਂ ਤੇਲ ਪਵਾਈਏ ਇਹ 'ਚ। ਆ ਗਈ ਇਹਦੀ ਵੀ ਗਰੀਬ ਦੀ ਵਾਰੀ ਅੱਜ। ਅੱਜ ਇਹਨੂੰ ਕਰਦੇ ਮੋਡੀਫਾਈ, ਟੇਪ ਟੂਬ ਕਰਕੇ ਨਾ ਇਹਦੇ ਤੇ, ਇਹਦੀ ਗੱਲਬਾਤ ਕਰਾਉਂਦੇ ਆ ਐਂਡ ਅੱਜ। ਧਵਾ ਤਾ ਆਪਾਂ ਇਹਨੂੰ, ਹੁਣ ਦੁਕਾਨ ਤੇ ਜਾ ਕੇ ਸੁਕਾ ਸਕੂ ਕੇ ਟੇਪ ਟੂਬ ਕਰਦੇ ਇਹਨੂੰ ਵਧੀਆ ਤਰੀਕੇ ਨਾਲ। ਇਹਦੀ ਵਾਰੀ ਨਹੀਂ ਸੀ ਆਉਣ ਦੀ ਵਿਚਾਰੇ ਦੀ। ਇੱਕ ਮੀਂਹ ਮੂੰਹ ਬੜੇ ਪਈ ਜਾਂਦੇ ਆ ਤੇ ਗੱਡੀਆਂ ਧੋਣੀਆਂ ਕੀ। ਕਰੋ ਚੈੱਕ ਜੀ, ਲਿਸ਼ਕ ਗਈ ਗੱਡੀ। ਬੜੇ ਦਿਨ ਹੀ ਹੋ ਗਏ ਵਿਚਾਰੇ ਨੂੰ ਕੱਢਿਆ ਹੀ ਨਹੀਂ। ਇਹ ਵੀ ਚੰਗਾ ਸਾਹ ਮਿਲ ਗਿਆ ਇਹਨੂੰ ਵੀ। ਅੱਜ ਵਾਰੀ ਆਈ ਇਹਦੀ। ਅੱਜ ਵਾਰੀ ਆਈ ਇਹਦੀ ਵਿਚਾਰੇ ਦੀ। ਅੱਜ ਹੋ ਚੱਲੀ ਆ ਕਾਲੀ, ਬਹੁਤ ਵੱਡੀ ਗੱਲ ਹੋ ਚੱਲੀ। ਇੱਧਰ ਵੇਖ ਆ ਕੇ ਬਾਹਰ, ਕੰਮ ਸ਼ੁਰੂ ਹੋ ਗਿਆ ਆਪਣੇ ਮੋਟਰਸਾਈਕਲ ਦਾ।
ਤੇ ਮੇਰੀ ਵੀ ਟੈਂਕੀ ਕਰਨੀ ਤੇ ਹੁਣੇ ਦੱਸਦਾ ਤੈਨੂੰ ਖਿਲਾਰਿਆ ਹੀ ਹੋਵੇ।
ਵੀਰ ਜੀ, ਇੱਕ ਤੇ ਹੋ ਲੈਣ ਦੋ, ਵਿੱਚ ਆ ਕੇ ਤੁਸੀਂ ਲੱਤ ਅੜਾ ਤੀ ਜੇ। ਦਾ ਕੰਮ ਤੇ ਅੱਜ ਸੂਰਜ ਵੀਰ ਨੇ ਬਹੁਤ ਵੱਡਾ ਜਿਗਰਾ ਕੱਢਿਆ ਵਾ ਕੰਮ ਕਰਨ ਲਈ। ਚੈੱਕ ਕਰ ਸਕਦੇ ਤੁਸੀਂ, ਪੂਰੇ ਜੋਸ਼ ਦੇ ਨਾਲ ਲੱਗਾ ਮੁੰਡਾ। ਵਿੱਚੇ ਹੀ ਵੀਰ ਹੋਣੀ ਆ ਗਏ, ਇਹਨਾਂ ਦੇ ਮੋਟਰਸਾਈਕਲ ਨੂੰ ਲਾਈਟ ਤੇ ਟੇਪ ਕਰਨੀ ਸੀ ਤੇ ਸੂਰਜ ਨੇ ਮੋਟਰਸਾਈਕਲ ਛੱਡਤਾ ਉਸੇ ਵੇਲੇ ਹੀ, ਨਾਲ ਹੀ ਆਹ ਫੜ ਲਿਆ। ਹਾਂਜੀ ਭਾਜੀ ਕਹਿੰਦੇ ਚਾਹ ਪੀਣੀ, ਮੈਂ ਲਿਆਂਦਾ ਦੁੱਧ ਤੇ ਰੱਖਤਾ ਪਾਣੀ ਗਰਮ, ਪਾਈ ਸੌਂਫ, ਹੁਣ ਪਾਵਾਂਗੇ ਪੱਤੀ। ਚਾਹ ਆਪਣੀ ਹੋ ਚੱਲੀ ਰੈਡੀ। ਹੁਣ ਪਾਊ ਦੁੱਧ, ਦੁੱਧ ਰਹਿ ਗਿਆ ਇਕੱਲਾ ਤੇ ਚਾਹ ਆਪਣੀ ਰੈਡੀ ਹੈ, ਵੇਖ ਸਕਦੇ ਤੁਸੀਂ। ਭਾਜੀ ਫੋਨ 'ਚ ਬਿਜ਼ੀ। ਚਾਹ ਹੋ ਗਈ ਰੈਡੀ, ਬੰਦੇ ਫੋਨ 'ਚ ਬਿਜ਼ੀ ਆ ਤੇ ਬਿਸਕੁਟ ਮੈਂ ਇਕੱਲੇ ਨੇ ਖਾਣੇ ਆ, ਇਕੱਲੇ ਨੇ ਖਾਣੇ, ਮੈਂ ਬਿਸਕੁਟ ਉਧਰ ਨਹੀਂ ਦੇਣੇ।
ਮੇਰੀ ਕੁਰਸੀ ਤੇ ਕਿੱਧਰ ਬਹਿ ਗਿਆ ਵਾਂ?
ਤੇਰੀ ਕੁਰਸੀ ਕਿਤੇ ਤੂੰ ਮਗਰ ਮੇਰੀ ਕੁਰਸੀ ਹੈ, ਕੁਰਸੀ ਤੇ ਬੜੀ ਲੜਾਈ ਹੁੰਦੀ ਹੈ। ਚਾਹ ਪੀਓ, ਜਿਹੜਾ ਕੰਮ ਵਾ ਕਰਨ ਵਾਲਾ। ਤਾਂ ਕੰਮ ਸ਼ੁਰੂ ਆਪਾਂ ਹੁਣ ਮਸ਼ੀਨ ਚਲਾਤੀ ਹੈ। ਵਿੰਟੇਜ ਪਜੀਰੀਆਂ ਵਾਲਿਆਂ ਦੇ ਨਿਕਲਦੇ ਆ, ਦੇਖ ਸਕਦੇ ਤੁਸੀਂ। ਲੋ ਜੀ, ਸ਼ੀਸ਼ੇ ਬਲੈਕ ਕਰਤੇ ਆਪਾਂ ਸਵਿਫਟ ਦੇ ਤੇ ਆ ਸਮੋਕ ਕਰਨ ਲੱਗੇ ਮੋਟਰਸਾਈਕਲ। ਬਹੁਤ ਜਲਦੀ ਸੀ, ਉਹ ਵੀਰਾਂ ਨੂੰ ਜਲਦੀ ਸੀ ਵੈਸੇ ਤੇ ਆਹ ਵੀਰ ਪਹਿਲਾਂ ਆਇਆ ਸੀ। ਬਾਕੀ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਵੀਰਾਂ ਦੀ। ਸਾਰਾ ਕਰਨਾ ਹੈ, ਸਮੋਕ ਕਰਨਾ ਵਾ ਸਾਰਾ ਮੋਟਰਸਾਈਕਲ। ਸੂਰਜ, 6 ਵੱਜਣੇ ਆਪਾਂ ਨੂੰ। ਹੈਂ? ਚੰਗਾ ਹੋਇਆ ਅੰਦਰ ਲਾ ਲਿਆ ਆਪਾਂ ਏਸੀ 'ਚ, ਬਾਹਰ ਤੇ ਗਰਮੀ ਬੜੀ ਸੀ। ਕਿ ਨਹੀਂ? ਹਾਂ, ਜਦੋਂ ਟੇਪ ਮੈਂ ਲਾਹੁਣ ਡਿਆ ਸੀ, ਪਸੀਨੋ ਪਸੀਨੀ ਹੋ ਗਿਆ ਗੁਰੂਆ ਮੈਂ ਤੇ। ਉਸਤਾਦ ਨੇ ਤੇ ਆਉਣਾ ਨਹੀਂ 6 ਵਜੇ ਤੱਕ। ਬਾਹਰ ਵਿੰਟੇਜ ਵਾਲਿਆਂ ਦੇ ਜਾਣਾ। ਉਹਨਾਂ ਕਹਿਣਾ ਪੀਜ਼ਾ ਖਵਾਓ ਪਹਿਲਾਂ, ਬਾਅਦ ਚ ਲਾਉਣੇ ਤੁਹਾਡੇ। ਆ ਗਈ ਆਪਣੀ ਫੇਰ ਚਾਹ ਸ਼ਾਮ ਦੀ। ਚਾਹ ਪੀ ਕੇ ਤੇ ਬਸ ਥੋੜ੍ਹਾ ਰਹਿ ਗਿਆ ਕੰਮ। ਕੰਮ ਕੁਮ ਕਰਕੇ ਪਿੰਦਰਾ ਚੱਲੀਏ, ਪੀਜ਼ਾ ਉਡੀਕਣ ਡਿਆ ਆਪਾਂ ਨੂੰ। ਹੈਂ ਸੂਰਜ? ਲਓ ਜੀ, ਪਹੁੰਚ ਗਏ ਆਪਾਂ ਵਿੰਟੇਜ ਪਜੇਰੀਆ। ਇਹਨਾਂ ਦੇ ਆਹ ਸ਼ੀਸ਼ਿਆਂ ਤੋਂ ਕੱਲ੍ਹ ਲਾਹਿਆ ਸੀ ਤੇ ਅੱਜ ਆਪਾਂ ਨਵੇਂ ਲਾ ਦੇਣੇ ਆ। ਚੈੱਕ ਕਰ ਲਓ ਤੁਸੀਂ ਹੁਣ, ਬਿਲਕੁਲ ਪਲੇਨ ਆ, ਬਾਅਦ ਚ ਵੀ ਤੁਹਾਨੂੰ ਵਿਖਾਉਂਦੇ ਆਪਾਂ। ਵਿੰਟੇਜ ਪਜੇਰੀਆ ਦੇ ਆਹ ਸਾਰੀਆਂ ਫੋਟੋਆਂ ਵਿਨਾਇਲ ਵਾਲੀਆਂ, ਕਰ ਲਓ ਚੈੱਕ ਤੁਸੀਂ। ਉੱਪਰਲਾ ਵੀ ਲਾਉਣਾ ਹੁਣ।